ਓਂਟਾਰੀਓ ਦੇ ਟੋਟਲ ਜਿਹੜੇ 60,000 ਦੇ ਕਰੀਬ ਟੋਟਲ ਮੁਲਾਜ਼ਮ ਨੇ ਉੱਥੇ, ਪਬਲਿਕ ਸਰਵੈਂਟ ਨੇ ਜਿਹੜੇ ਸਰਕਾਰੀ ਨੌਕਰੀਆਂ ਦੇ ਉੱਤੇ ਨੇ, ਓਂਟਾਰੀਓ ਪਬਲਿਕ ਸਰਵਿਸ ਦੇ ਲਈ ਕੰਮ ਕਰਦੇ ਆ, ਉਹ ਹੁਣ 5 ਦਿਨ ਆਪਣੇ ਦਫ਼ਤਰ ਦੇ ਵਿੱਚ ਵਾਪਸ ਆ ਰਹੇ ਆ। ਸੋ ਕਈ ਸਾਲਾਂ ਦਾ ਜਿਹੜਾ ਰਿਮੋਟ ਵਰਕ ਸੀ ਜਾਂ ਰਿਮੋਟ ਤੋਂ ਬਾਅਦ ਇਹ ਹਾਈਬ੍ਰਿਡ ਵਰਕ ਸੀ, ਉਹ ਉੱਥੇ ਹੁਣ ਖਤਮ ਹੋ ਗਿਆ। ਕੋਵਿਡ-19 ਆ ਗਿਆ ਸੀ, ਉਹਦੇ ਤੋਂ ਬਾਅਦ ਲੋਕ ਦਫ਼ਤਰਾਂ ਦੇ ਵਿੱਚ ਨਹੀਂ ਜਾਂਦੇ, ਜਿੰਨਾ ਕੰਮ ਘਰੋਂ ਕਰ ਸਕਦੇ ਸੀ ਓਨਾ ਕਰਦੇ ਸੀ। ਜਿਹੜੇ ਓਂਟਾਰੀਓ ਇਹ ਆਪਣੇ OPS ਦੇ ਵਰਕਰ ਸੀਗੇ, ਓਂਟਾਰੀਓ ਪਬਲਿਕ ਸਰਵਿਸ ਤੇ, ਸਰਕਾਰ ਇਹ ਕਹਿੰਦੀ ਆ ਕਿ ਇਹ ਅਸਲ ਦੇ ਵਿੱਚ ਐਸ ਜੌਬ ਮਾਰਕੀਟ ਨੂੰ ਰਿਫਲੈਕਟ ਕਰਦਾ ਕਿ ਡੱਗ ਫੋਰਡ ਦਾ ਇਹ ਦਲੀਲ ਜਿਹੜੀ ਵਰਕਰਸ ਦੇ ਲਈ ਆ ਕਿ ਜਿਹੜੇ ਵਰਕਰਸ ਨੇ ਉਹ ਇਨ ਪਰਸਨ ਜ਼ਿਆਦਾ ਪ੍ਰੋਡਕਟਿਵ ਨੇ। ਕਿਸੇ ਬੰਦਾ ਜਦੋਂ ਘਰੋਂ ਕੰਮ ਕਰ ਰਿਹਾ, ਉਹਨੂੰ ਮੋਨੀਟਰ ਹੀ ਨਹੀਂ ਕੀਤਾ ਜਾ ਸਕਦਾ। ਮੋਨੀਟਰ ਕਰਨ ਦਾ ਮਤਲਬ ਵੀ ਕੀ ਉਹ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਜਾਂ ਕਿੰਨਾ ਕੰਮ ਕਰ ਰਿਹਾ। ਓਂਟਾਰੀਓ ਦੇ ਵਿੱਚ, ਓਂਟਾਰੀਓ ਦੇ ਟੋਟਲ ਜਿਹੜੇ 60,000 ਦੇ ਕਰੀਬ ਟੋਟਲ ਮੁਲਾਜ਼ਮ ਨੇ ਉੱਥੇ, ਪਬਲਿਕ ਸਰਵੈਂਟ ਨੇ ਜਿਹੜੇ ਸਰਕਾਰੀ ਨੌਕਰੀਆਂ ਦੇ ਉੱਤੇ ਨੇ, ਓਂਟਾਰੀਓ ਪਬਲਿਕ ਸਰਵਿਸ ਦੇ ਲਈ ਕੰਮ ਕਰਦੇ ਆ, ਉਹ ਹੁਣ 5 ਦਿਨ ਆਪਣੇ ਦਫ਼ਤਰ ਦੇ ਵਿੱਚ ਵਾਪਸ ਆ ਰਹੇ ਆ ਹਫਤੇ ਦੇ ਵਿੱਚ, ਅਗਲੇ ਹਫਤੇ ਤੋਂ ਸ਼ੁਰੂ ਹੋ ਕੇ। ਸੋ ਕਈ ਸਾਲਾਂ ਦਾ ਜਿਹੜਾ ਰਿਮੋਟ ਵਰਕ ਸੀ ਜਾਂ ਰਿਮੋਟ ਤੋਂ ਬਾਅਦ ਇਹ ਹਾਈਬ੍ਰਿਡ ਵਰਕ ਸੀ, ਉਹ ਉੱਥੇ ਹੁਣ ਖਤਮ ਹੋ ਗਿਆ। ਤੇ ਜਦੋਂ ਇਹ ਖਤਮ ਹੋ ਗਿਆ, ਇਹਦੇ ਨਾਲ ਬਹੁਤ ਵੱਡਾ ਜਿਹੜਾ ਅਸਰ ਪੈਣਾ ਤੇ ਬਹੁਤ ਸਾਰੀਆਂ ਤਬਦੀਲੀਆਂ ਆਉਣੀਆਂ। ਕੋਵਿਡ-19 ਆ ਗਿਆ ਸੀ, ਉਹਦੇ ਤੋਂ ਬਾਅਦ ਲੋਕ ਦਫ਼ਤਰਾਂ ਦੇ ਵਿੱਚ ਨਹੀਂ ਜਾਂਦੇ, ਜਿੰਨਾ ਕੰਮ ਘਰੋਂ ਕਰ ਸਕਦੇ ਸੀ ਓਨਾ ਕਰਦੇ ਸੀ। ਜਿਹੜੇ ਓਂਟਾਰੀਓ ਇਹ ਆਪਣੇ OPS ਦੇ ਵਰਕਰ ਸੀਗੇ, ਓਂਟਾਰੀਓ ਪਬਲਿਕ ਸਰਵਿਸ ਤੇ ਕੰਮ ਕਰਨ ਵਾਲੇ ਲੋਕ ਸੀਗੇ, ਇਹ ਸਾਰੇ ਕੁਛ ਦੇ ਵਿੱਚ ਉਹਨਾਂ ਨੂੰ ਆਗਿਆ ਦੇ ਦਿੱਤੀ ਸੀ ਕਿ ਤੁਸੀਂ ਘਰੋਂ ਕੰਮ ਕਰੋ, ਪਹਿਲਾਂ ਫੁੱਲੀ ਰਿਮੋਟਲੀ ਕਰੋ, ਫਿਰ 3 ਦਿਨ ਦਫ਼ਤਰ ਦੇ ਵਿੱਚ 2022 ਦੇ ਵਿੱਚ, ਤੇ ਇਹਦੇ ਤੋਂ ਬਾਅਦ ਸਰਕਾਰ ਨੇ ਹੌਲੀ ਹੌਲੀ 4 ਦਿਨ ਦੇ ਉੱਤੇ ਵਧਾ ਦਿੱਤਾ ਅਕਤੂਬਰ ਦੇ ਵਿੱਚ, ਤੇ ਹੁਣ ਜਨਵਰੀ ਦੇ ਵਿੱਚ ਇਹ ਫੁੱਲ ਟਾਈਮ ਹੋ ਜਾਣਗੇ। ਸਰਕਾਰ ਇਹ ਕਹਿੰਦੀ ਆ ਕਿ ਇਹ ਅਸਲ ਦੇ ਵਿੱਚ ਐਸ ਜੌਬ ਮਾਰਕੀਟ ਨੂੰ ਰਿਫਲੈਕਟ ਕਰਦਾ ਕਿ ਡੱਗ ਫੋਰਡ ਦਾ ਇਹ ਦਲੀਲ ਜਿਹੜੀ ਵਰਕਰਸ ਦੇ ਲਈ ਆ ਕਿ ਜਿਹੜੇ ਵਰਕਰਸ ਨੇ ਉਹ ਇਨ ਪਰਸਨ ਜ਼ਿਆਦਾ ਪ੍ਰੋਡਕਟਿਵ ਨੇ, ਤੇ ਉਹ ਇਸ ਚੀਜ਼ ਨੂੰ ਮਤਲਬ ਜਿਹੜਾ ਘਰ ਕਿਸੇ ਬੰਦਾ ਜਦੋਂ ਘਰੋਂ ਕੰਮ ਕਰ ਰਿਹਾ, ਉਹਨੂੰ ਮੋਨੀਟਰ ਹੀ ਨਹੀਂ ਕੀਤਾ ਜਾ ਸਕਦਾ। ਮੋਨੀਟਰ ਕਰਨ ਦਾ ਮਤਲਬ ਵੀ ਕੀ ਉਹ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ ਜਾਂ ਕਿੰਨਾ ਕੰਮ ਕਰ ਰਿਹਾ। ਸੋ ਕਹਿੰਦੇ ਇੱਕ ਬਹੁਤ ਵੱਡੇ ਇਹ ਟ੍ਰੈਂਡ ਆ ਇੱਕ ਜਿਹਦਾ ਹੁਣ ਹਿੱਸਾ ਆ, ਚਾਹੇ ਉਹ ਬੈਂਕਾਂ ਆ, ਚਾਹੇ ਟੈਕ ਫਰਮਸ ਨੇ, ਚਾਹੇ ਟੈਲੀਕਾਮ ਕੰਪਨੀਜ਼ ਆ, ਇਹ ਸਾਰੀਆਂ EMPLOYEES ਨੂੰ ਵਾਪਸ ਬੁਲਾ ਰਹੀਆਂ। ਸਟੈਟਿਸਟਿਕਸ ਕੈਨੇਡਾ ਦੱਸਦੀ ਆ ਕਿ ਸਿਰਫ ਘੱਟ ਲੋਕ ਰਹਿ ਗਏ ਆ ਜਿਹੜੇ ਇਸ ਵੇਲੇ ਘਰਾਂ ਤੋਂ ਕੰਮ ਕਰਦੇ ਆ।
ਪਿਛਲੇ ਸਾਲ 78% ਜਿਹੜੇ ਟੋਰਾਂਟੋ ਦੇ ਵਰਕਰ ਸੀਗੇ, ਉਹ ਕਮਿਊਟ ਕਰ ਰਹੇ ਸੀ, ਮਤਲਬ ਆ ਜਾ ਰਹੇ ਸੀ ਕੰਮ ਦੇ ਉੱਤੇ, ਜਿਹੜਾ ਦੱਸਦੇ ਕਿ ਬਹੁਤ ਸਾਰੀਆਂ ਜਿਹੜੀਆਂ ਨੌਕਰੀਆਂ ਉਹ ਵਾਪਸ ਹੁਣ ਇਨ ਪਰਸਨ ਆ ਗਈਆਂ। ਅਰਥ ਸ਼ਾਸਤਰੀ ਇਹ ਕਹਿੰਦੇ ਆ ਕਿ ਰਿਮੋਟ ਕੰਮ ਕਰਨ ਦੇ ਨਾਲ ਡਾਊਨਟਾਊਨ ਟੋਰਾਂਟੋ ਦੇ ਉੱਤੇ ਬਹੁਤ ਮਾੜਾ ਅਸਰ ਪਿਆ, ਉੱਥੋਂ ਦੇ ਬਿਜ਼ਨਸ ਦੇ ਉੱਤੇ, ਜਾਂ ਉਹ ਏਰੀਆ ਜਿਹੜੇ ਪਾਥ ਆ ਉਹ ਸਾਰੇ ਮਤਲਬ ਉੱਥੇ ਘੱਟ ਵਰਕਰ ਸੀ, ਜਿਹਦਾ ਮਤਲਬ ਇਹ ਸੀ ਕਿ ਫੁੱਟ ਟ੍ਰੈਫਿਕ ਹੀ ਘੱਟ ਗਿਆ। ਫੁੱਟ ਟ੍ਰੈਫਿਕ ਘੱਟ ਗਿਆ ਮਤਲਬ ਉੱਥੇ ਖਰਚਾ ਹੀ ਹੁੰਦਾ ਕੋਈ, ਉੱਥੇ ਲੋਕ ਆਉਣੋਂ ਹੀ ਹਟ ਗਏ ਤੇ ਉੱਥੇ ਜਿਹੜਾ ਸਾਰਾ ਸਿਸਟਮ ਚੱਲਦਾ ਸੀ, ਦੁਕਾਨਾਂ ਚੱਲਦੀਆਂ ਸੀ, ਉਹ ਕਾਹਦੇ ਨਾਲ ਚੱਲਣੀਆਂ ਸੀ? ਡਾਟਾ ਇਹ ਦੱਸ ਰਿਹਾ ਇਸ ਵੇਲੇ ਕਿ ਡਾਊਨਟਾਊਨ ਟੋਰਾਂਟੋ ਦਾ ਫੁੱਟ ਟ੍ਰੈਫਿਕ ਹਜੇ ਵੀ 46% ਘੱਟ ਆ 2025 ਦੇ ਵਿੱਚ, ਤੇ ਜਿਹੜਾ ਕਿ ਕੋਵਿਡ ਤੋਂ ਪਹਿਲਾਂ ਸੀਗਾ। ਮਤਲਬ ਹੁਣ ਆਹ ਜਿਹੜੇ ਮੁਲਾਜ਼ਮ ਸਾਰੇ ਕੰਮ ਦੇ ਉੱਤੇ ਆਉਣਗੇ, ਇਹਦੇ ਨਾਲ ਘੱਟੋ ਘੱਟ ਉਹ ਸਾਰੇ ਕੁਛ ਨੂੰ ਫਰਕ ਪਊਗਾ, ਕਿਉਂਕਿ ਗੱਲ ਇੰਨੀ ਨਹੀਂ ਹੈ ਕਿ ਮੁਲਾਜ਼ਮ 2 ਦਿਨ ਕੰਮ ਤੇ ਘਰੋਂ ਕਰ ਰਹੇ, 3 ਦਿਨ ਕਰ ਰਹੇ ਆ। ਹਾਲਾਂਕਿ ਇਹ ਸਾਰੇ ਕੁਛ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਇਸ ਗੱਲ ਦਾ ਵਿਰੋਧ ਵੀ ਕਰਦੇ ਰਹੇ ਆ ਕਿ ਸਾਨੂੰ ਮਜਬੂਰ ਕਿਉਂ ਕੀਤਾ ਜਾ ਰਿਹਾ ਕੰਮ ਕਰਨ ਤੇ ਆਉਣ ਦੇ ਲਈ। ਕਈ ਕੰਮਾਂ ਦੇ ਵਿੱਚ, ਕਈ ਫੀਲਡ ਦੇ ਵਿੱਚ ਉਸ ਕੰਮ ਦੇ ਵਿੱਚ ਬਿਹਤਰੀ ਹੋਈ ਆ, ਲੋਕ ਜ਼ਿਆਦਾ ਕੰਮ ਕਰ ਰਹੇ, ਕੰਮ ਵਧੀਆ ਹੋ ਰਿਹਾ, ਰੋਜ਼ ਕੰਮ ਦੇ ਉੱਤੇ ਜਾਣ ਆਉਣ ਦਾ ਖਰਚਾ ਘਟ ਰਿਹਾ, ਕਾਰ ਨਹੀਂ ਰੱਖਣੀ ਪੈ ਰਹੀ, ਟਰਾਂਸਪੋਰਟੇਸ਼ਨ ਦਾ ਖਰਚਾ ਬਚ ਰਿਹਾ, ਬਾਹਰੋਂ ਕੁਛ ਖਾਣਾ ਪੀਣਾ ਉਹਦਾ ਖਰਚਾ ਬਚ ਰਿਹਾ, ਸਮਾਂ ਬਚ ਰਿਹਾ, ਕਿਸੇ ਨੂੰ ਘੰਟਾ ਜਾਣ ਨੂੰ ਲੱਗਦਾ, ਕਿਸੇ ਨੂੰ ਅੱਧਾ ਘੰਟਾ ਜਾਣ ਆਉਣ ਨੂੰ ਲੱਗਦਾ, ਉਹ ਸਾਰੇ। ਪਰ ਹੋ ਕੀ ਰਿਹਾ ਕਿ ਸਾਰਾ ਸਿਸਟਮ ਵਿਗੜ ਗਿਆ। ਡਾਊਨਟਾਊਨ ਟੋਰਾਂਟੋ ਦੇ ਵਿੱਚ ਫੁੱਟ ਟ੍ਰੈਫਿਕ ਹੈ ਨਹੀਂ ਤੇ ਲੋਕ ਉਹ ਜਿੰਨੇ ਸਟੋਰ ਨੇ ਉਹਨਾਂ ਤੋਂ ਸਮਾਨ ਕਿਹਨੇ ਲੈਣਾ? ਉਹ ਸਾਰੇ ਕੁਛ ਦੇ ਉੱਤੇ ਹੁਣ ਇਸ ਚੀਜ਼ ਦਾ ਅਸਰ ਪਊਗਾ। ਹਾਲਾਂਕਿ ਕੋਵਿਡ ਤੋਂ ਪਹਿਲਾਂ ਵਾਲੀ ਹਾਲਤ ਤੱਕ ਹਜੇ ਵੀ ਨਹੀਂ ਪਹੁੰਚੇ, ਪਰ ਜਿਹੜੇ ਅਰਬਨ ਪਲੈਨਰ ਨੇ ਉਹ ਕਹਿੰਦੇ ਆ ਕਿ ਕੁਛ ਜਿਹੜੀ ਫਲੈਕਸੀਬਿਲਿਟੀ ਆ ਉਹ ਹਾਲਾਂਕਿ ਰਹਿਣੀ ਚਾਹੀਦੀ ਹੈ, ਪਰ ਜਿਹੜੇ EMPLOYER ਨੇ ਉਹ ਇਹ ਵਰਕ ਲਾਈਫ ਬੈਲੈਂਸ ਨੂੰ ਮਤਲਬ ਜ਼ਿਆਦਾ ਚੰਗੀ ਤਰ੍ਹਾਂ ਅੰਡਰਸਟੈਂਡ ਕਰ ਰਹੇ ਨੇ। ਸੋ ਇਹਦਾ ਹੁਣ ਟੋਰਾਂਟੋ ਤੇ ਆਲੇ ਦੁਆਲੇ ਦੇ ਉੱਤੇ ਵੱਡਾ ਅਸਰ ਪਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।